ਇੱਕ ਸਪਰੇਅ ਇਹਦੀ ਪਨੀਰੀ ਦੇ ਵਿੱਚ ਤੇ ਇੱਕ ਸਪਰੇਅ ਇਹਦੀ ਝੋਨੇ ਦੇ ਵਿੱਚ ਕਰ ਦਿਓ ਤੇ ਬਾਸਮਤੀ 1401 ਜਾਂ 31 ਝੋਨੇ ਦੀ ਜਿਹੜੀ ਛੋਟੇ ਬੌਣੇ ਰੋਗ ਰਹਿਣ ਵਾਲੀ ਸਮੱਸਿਆ, ਉਹ ਆਵੇਗੀ ਹੀ ਨਹੀਂ। ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਹਾਂ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ। ਮੈਂ ਤੁਹਾਡਾ ਆਪਣਾ ਦੋਸਤ Sunny kotkapura ਤੋਂ। ਕਿਸਾਨ ਦੋਸਤੋ, ਜਿਵੇਂ ਕਿ ਆਪਾਂ ਨੂੰ ਪਤਾ ਹੈ, ਹੁਣ ਪਨੀਰੀਆਂ ਤਕਰੀਬਨ ਬੀਜੀਆਂ ਜਾ ਚੁੱਕੀਆਂ ਤੇ ਬਾਸਮਤੀ ਵਾਲੀ ਪਨੀਰੀਆਂ ਹੁਣ ਬੀਜਣ ਦੀ ਤਿਆਰੀ ਤੇ ਆ। ਕਈ ਏਰੀਏ ਐਤਕੀ ਵੈਸੇ ਪੂਰੇ ਪੰਜਾਬ ਦੇ ਵਿੱਚ ਪਿਛਲੇ ਸਾਲ ਬਾਸਮਤੀ ਦਾ ਭਾਅ ਨਾ ਆਉਣ ਕਰਕੇ ਬਾਸਮਤੀ ਦੀ ਬਜਾਂਦ ਬੜੀ ਘਟ ਚੁੱਕੀ ਹੈ, ਪਰ ਬਹੁਤ ਲੋਕ ਹੁਣ ਜਿਵੇਂ ਕਿ ਬਾਸਮਤੀ ਦਾ ਰੇਟ ਫੇਰ ਅਪ ਹੋਇਆ ਤੇ ਕਾਫੀ ਕਿਸਾਨ ਦੋਸਤਾਂ ਦੇ ਫੋਨ ਆ ਰਹੇ ਆ ਕਿ ਸਨੀ ਵੀਰੇ, ਅਸੀਂ ਬਾਸਮਤੀ ਲਗਾ ਲਈਏ। ਤੇ ਜੇ ਬਾਸਮਤੀ ਲਗਾਉਣੀ ਹੀ ਹੈ ਤਾਂ ਉਹਦਾ ਟ੍ਰੀਟਮੈਂਟ, ਮਤਲਬ ਕਿ ਉਹਦੀ ਸਾਰੀ ਪੋਸ਼ਕ ਤੱਤ ਉਹਦੀ ਪਨੀਰੀ ਤੋਂ ਹੀ ਸ਼ੁਰੂ ਹੋ ਜਾਂਦੇ ਆ। ਬਾਸਮਤੀ ਦੀ ਪਨੀਰੀ ਦੀ ਸਭ ਤੋਂ ਮੇਨ ਸਮੱਸਿਆ ਕਿਹੜੀ? ਝੰਡਾ ਰੋਗ, ਭਾਵੇਂ ਉਹ ਮੁੱਛਲ ਹੋਵੇ, ਭਾਵੇਂ ਉਹ 1718 ਹੋਵੇ ਤੇ ਭਾਵੇਂ ਉਹ ਹੋਰ ਵੈਰਾਈਟੀਆਂ ਜਿਨ੍ਹਾਂ ਵਿੱਚ ਕਿ ਝੰਡਾ ਰੋਗ ਦੀ ਬੜੀ ਜ਼ਿਆਦਾ ਸਮੱਸਿਆ ਆ ਜਾਂਦੀ ਹੈ। ਤਾਂ ਕਿਸਾਨ ਦੋਸਤੋ, ਭਾਵੇਂ ਉਹ ਮੁੱਛਲ ਹੈ ਤਾਂ ਭਾਵੇਂ ਉਹ 31 ਝੋਨੇ ਦਾ ਬੌਣਾ ਰੋਗ ਹੈ। ਮੈਂ ਕੱਲੀ ਇਹ ਜਿਹੜੀ ਵੀਡੀਓ ਹੈ, ਇਹ ਕੱਲੀ ਬਾਸਮਤੀ ਨਹੀਂ, ਇਹ ਝੋਨੇ ਦੇ ਵਿੱਚ ਆਉਣ ਵਾਲਾ ਬੌਣਾ ਰੋਗ, ਮਤਲਬ ਕਿ ਛੋਟਾ ਵਾਇਰਸ, ਉਹਨੂੰ ਉਸ ਵਾਸਤੇ ਵੀ ਇਹ ਵੀਡੀਓ ਬੜੀ ਇੰਪੋਰਟੈਂਟ ਹੈ। ਤੇ ਕਿਸਾਨ ਦੋਸਤੋ, ਹੁਣ ਘਬਰਾਉਣ ਦੀ ਲੋੜ ਨਹੀਂ। ਬਾਸਮਤੀ ਦੇ ਝੰਡਾ ਰੋਗ ਦਾ ਬਹੁਤ ਵਧੀਆ ਤੇ ਬੜਾ ਚੰਗਾ ਤੇ ਤਕਰੀਬਨ 99% ਵਾਲਾ ਹੱਲ ਆ ਚੁੱਕਿਆ ਹੈ। ਉਹ ਕੀ ਹੈ ਕਿਸਾਨ ਦੋਸਤੋ? ਏਜਿਸ। ਮੈਂ ਏਜਿਸ ਦੀ ਇੱਕ ਸਾਈਡ ਤੇ ਫੋਟੋ ਵੀ ਲਗਾ ਦੂੰਗਾ ਕਿ ਤੁਸੀਂ ਦੋਸਤੋ ਸਕਰੀਨਸ਼ਾਟ ਲੈ ਕੇ ਉਹਨੂੰ ਪੁੱਛ ਵੀ ਸਕੋ। ਜੇ ਕਿਸੇ ਦੋਸਤ ਦੀ ਬਾਸਮਤੀ ਦੀ ਪਨੀਰੀ ਮੁੱਛਲ ਦੀ 10 ਤੋਂ 12 ਦਿਨਾਂ ਤੋਂ ਅੱਪ ਹੋ ਚੁੱਕੀ ਹੈ, ਮਤਲਬ ਕਿ ਵੱਧ ਚੁੱਕੀ ਹੈ, ਤਾਂ 25 ml ਦੇ ਟੀਕੇ ਨੂੰ ਸ਼ਾਮ ਦੇ ਟਾਈਮ ਪਾਣੀ ਦਾ ਭਰ ਕੇ ਤੁਸੀਂ ਇੱਕ ਢੋਲੀ ਦੇ ਵਿੱਚ ਇੱਕ ਸਪਰੇਅ ਤੇ ਇੱਕ ਹਫ਼ਤੇ ਬਾਅਦ ਇੱਕ ਹੋਰ ਸਪਰੇਅ। ਕਿਸਾਨ ਦੋਸਤੋ, ਮੇਰੀ ਗੱਲ ਯਾਦ ਰੱਖਿਓ, ਇੱਕ ਸਪਰੇਅ ਇਹਦੀ ਪਨੀਰੀ ਦੇ ਵਿੱਚ ਤੇ ਇੱਕ ਸਪਰੇਅ ਇਹਦੀ ਝੋਨੇ ਦੇ ਵਿੱਚ ਕਰ ਦਿਓ ਤੇ ਬਾਸਮਤੀ 1401 ਜਾਂ 31 ਝੋਨੇ ਦੀ ਜਿਹੜੀ ਛੋਟੇ ਬੌਣੇ ਰੋਗ ਰਹਿਣ ਵਾਲੀ ਸਮੱਸਿਆ, ਉਹ ਆਵੇਗੀ ਹੀ ਨਹੀਂ। ਕਿਉਂ? ਇਹ ਸਮੱਸਿਆ ਕਰਕੇ ਆਪਣੀ 1886, 1401, 131 ਚ ਬੌਣਾ ਰੋਗ ਜਾਂ 1718 ਦੇ ਵਿੱਚ ਝੰਡਾ ਰੋਗ ਜਿਹੜਾ ਆ ਜਾਂਦਾ, ਉਹ ਬਹੁਤ ਹੱਦ ਤੱਕ ਆਪਣਾ ਨੁਕਸਾਨ ਮਾਰ ਜਾਂਦਾ ਹੈ। ਝਾੜ ਦੀ ਮਾਤਰਾ ਯੂਨੀਵਰਸਿਟੀ ਮੁਤਾਬਕ 50 ਤੋਂ ਲੈ ਕੇ 80% ਤੱਕ ਘਟ ਜਾਂਦਾ ਹੈ। ਤਾਂ ਕਿਸਾਨ ਦੋਸਤੋ, ਇਹ ਛੋਟੇ ਜਿਹੇ ਟੀਕੇ ਨਾਲ ਆਪਣਾ 70 ਤੋਂ 80% ਤੱਕ ਜਿਹੜਾ ਹੋਣ ਵਾਲਾ ਨੁਕਸਾਨ, ਉਹਨੂੰ ਆਪਾਂ ਰੋਕ ਸਕਦੇ ਹਾਂ। ਬਾਕੀ ਕਿਸਾਨ ਦੋਸਤੋ, ਮੈਂ ਜਾਂਦੇ ਜਾਂਦੇ ਬਸ ਬੇਨਤੀ ਇੱਕੋ ਹੀ ਕਰਨਾ ਚਾਹੂੰਗਾ ਜਿਵੇਂ ਤੁਸੀਂ ਮੇਰੀ ਪੁਰਾਣੀ ਵੀਡੀਓ ਨੂੰ ਵੱਧ ਚੜ੍ਹ ਕੇ ਪਿਆਰ ਦਿੰਦੇ ਹੋ, ਇਸ ਵੀਡੀਓ ਨੂੰ ਵੀ ਵੱਧ ਕੇ ਸ਼ੇਅਰ ਕਰਿਓ। ਮੈਂ ਜਾਂਦਾ ਜਾਂਦਾ ਆਪਣੇ ਸਾਰੇ ਕਿਸਾਨ ਦੋਸਤਾਂ ਤੋਂ ਵਿਦਾ ਲੈਂਦਾ ਹੋਇਆ ਇੱਕੋ ਹੀ ਬੇਨਤੀ ਕਰੂੰਗਾ, ਵੀਡੀਓ ਨੂੰ ਸ਼ੇਅਰ ਤੇ ਕਮੈਂਟ ਦੇ ਵਿੱਚ ਆਪਦੇ ਕਮੈਂਟ ਦੇ ਸੁਝਾਅ ਜ਼ਰੂਰ ਦਿਓ। Thank you so much, ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, thank you.